ਸਵਾਗਤ ਹੈ ਜੀ Talwandi Bhai Times ਤੇ। ਤਲਵੰਡੀ ਭਾਈ ਦੀ ਇੱਕ ਭੈਣ ਨੇ ਇਮਾਨਦਾਰੀ ਜਿੰਦਾ ਹੈ ਦੀ ਕਹਾਵਤ ਨੂੰ ਸੱਚ ਕਰ ਵਿਖਾਇਆ। ਵੱਡੀ ਗੱਲ ਇਹ ਹੈ ਕਿ ਇਹ ਬਿਮਲਾ ਭੈਣ ਫੁੱਟਪਾਥ ਤੇ ਕੱਪੜੇ ਵੇਚਣ ਦਾ ਕੰਮ ਕਰਦੀ ਹੈ, ਜਿਸ ਨੂੰ ਤਲਵੰਡੀ ਭਾਈ ਦੀ ਗਲੀ ਨੰਬਰ ਇੱਕ ਵਿੱਚੋਂ ਡਿੱਗਿਆ ਪਿਆ ਪਰਸ ਮਿਲਿਆ, ਜਿਸ ਵਿੱਚ ਪੈਸੇ ਅਤੇ ਹਰਜੀਤ ਸਿੰਘ ਵਾਸੀ ਫੇਰੂਕੇ ਦੇ ਦਸਤਾਵੇਜ਼ ਸਨ, ਜਿਸ ਨੇ ਗਲੀ ਵਸਨੀਕ ਰਾਮਸਰਨ ਅਰੋੜਾ ਨੂੰ ਦੱਸਿਆ ਕਿ ਜਿਸ ਵੀਰ ਦਾ ਵੀ ਹੋਵੇ, ਉਹ ਆਪਣੀ ਨਿਸ਼ਾਨੀ ਦੱਸ ਕੇ ਲੈ ਜਾਵੇ। ਰਾਮਸਰਨ ਅਰੋੜਾ ਰਾਹੀਂ ਹਰਜੀਤ ਵੱਲੋਂ ਨਿਸ਼ਾਨੀ ਦੱਸਣ ਤੇ ਉਕਤ ਪਰਸ ਹਰਜੀਤ ਸਿੰਘ ਨੂੰ ਸੌਂਪਿਆ ਗਿਆ। ਇਸ ਮੌਕੇ ਹਰਜੀਤ ਸਿੰਘ ਨੇ ਵਿਖਾਈ ਗਈ ਇਮਾਨਦਾਰੀ ਲਈ ਭੈਣ ਦਾ ਧੰਨਵਾਦ ਕੀਤਾ ਅਤੇ ਖੁਦ ਖੁਸ਼ ਹੋ ਕੇ ਇਨਾਮ ਵੀ ਦਿੱਤਾ। ਕੀ ਨਾਮ ਵੀਰ ਤੁਹਾਡਾ?
ਹਰਜੀਤ ਸਿੰਘ ਜੀ।
ਅੱਛਾ, ਤੇ ਇਹ ਵੀਰ ਪਰਸ ਤੁਹਾਡਾ ਮਤਲਬ ਕਿੱਥੇ ਗੁੰਮ ਹੋਇਆ ਸੀ ਇਹ?
ਡਿਲੀਵਰੀ ਦਾ। ਇਹ ਡਿਲੀਵਰੀ ਕਰਦਿਆਂ ਡਿੱਗ ਪਿਆ ਸੀਗਾ ਜੀ।
ਅੱਛਾ, ਡਿਲੀਵਰੀ ਕਰਦੇ ਹੋ?
ਹਾਂਜੀ, ਇੱਕ ਨੰਬਰ ਗਲੀ ਚੋਂ ਮੈਂ ਬਾਹਰ ਨਿਕਲਿਆ, ਉਸ ਤੋਂ ਬਾਅਦ ਮੈਂ ਅਜੀਤ ਨਗਰ ਜਾ ਕੇ ਦੇਖਿਆ, ਹੈ ਨਹੀਂ ਸੀ ਪੈਸੇ।
ਠੀਕ ਆ। ਠੀ- ਠੀਕ ਹੈ।
ਉਸ ਤੋਂ ਬਾਅਦ ਮੈਂ ਵਾਪਸ ਫੇਰ ਮੁੜ ਕੇ ਇੱਕ ਨੰਬਰ ਗਲੀ 'ਚ ਆਇਆ, ਉੱਥੇ ਲੱਭਦਾ ਰਿਹਾ ਤੇ ਅੰਕਲ ਜੀ ਨੇ ਮੈਨੂੰ ਦੇਖਿਆ।
ਠੀ- ਠੀਕ ਆ। ਕੀ ਕੀ ਗਏ ਸੀ ਉਹਦੇ ਵਿੱਚ, ਪਰਸ ਦੇ ਵਿੱਚ?
ਇਹਦੇ ਵਿੱਚ ਪੈਸੇ ਸੀਗੇ ਜੀ, ਪ੍ਰੂਫ ਸੀ ਸਾਰੇ, ਮੋਟਰਸਾਈਕਲ ਦੀ ਕਾਪੀ, ਆਧਾਰ ਕਾਰਡ, ਲਾਇਸੈਂਸ ਸੀਗਾ ਜੀ।
ਠੀਕ ਆ। ਠੀਕ ਆ। ਤੇ ਆਏ- ਹੈਂ?
ਡਿਲੀਵਰੀ ਦੇ ਪੈਸੇ ਸੀਗੇ। ਡਿਲੀਵਰੀ ਦੇ ਪੈਸੇ।
ਡਿਲੀਵਰੀ ਪੈਸੇ, ਠੀਕ ਆ। ਚੈੱਕ ਕਰ ਲਿਆ ਤੁਸੀਂ ਪਰਸ?
ਹਾਂਜੀ।
ਠੀਕ ਆ।
ਹਾਂਜੀ, ਓਕੇ।
ਠੀਕ।
ਤੇ ਫਿਰ ਹੋ ਗਏ। ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਠੀਕ ਆ।
ਵੀ ਉਹਨਾਂ ਨੇ ਇਮਾਨਦਾਰੀ ਦਿਖਾਈ, ਸ਼ਲਾਘਾਯੋਗ ਹੈ।
ਓਕੇ ਓਕੇ
ਬਹੁਤ ਧੰਨਵਾਦ ਇਹਨਾਂ ਦਾ, ਸਾਰੇ ਪ੍ਰੂਫ ਸਾਰਿਆ ਸਮਾਨ ਵਿੱਚ ਪੂਰਾ ਜੀ।
ਠੀਕ ਆ। ਠੀਕ ਆ ਵੀਰ। ਹਾਂਜੀ, ਤੁਹਾਡਾ?
ਬਿਮਲਾ ਰਾਣੀ।
ਅੱਛਾ, ਇਹ ਪਰਸ ਤੁਹਾਨੂੰ ਕਿ ਤੁਸੀਂ ਕਦੋਂ ਕਿਵੇਂ ਮਿਲਿਆ ਤੁਹਾਨੂੰ ਇਹ?
ਮੈਂ ਦੋ ਵਜੇ ਨਾ ਜਾਂਦੀ ਸੀ ਮੁੰਡਾ ਲੈਣ ਵਾਸਤੇ ਸਕੂਲੇ, ਤੇ ਵੇਖੇ ਉੱਥੇ ਪਏ ਸੀ।
ਅੱਛਾ। ਅੱਛਾ ਜੀ। ਠੀਕ ਹੈ ਜੀ।
ਫਿਰ ਮੈਂ ਕਿਹਾ ਕਿਸੇ ਦਾ ਡਿੱਗਿਆ ਹੋਗਾ। ਫਿਰ ਆਪਾਂ ਲਿਆ ਕੇ ਤਾਂ ਆਪਾਂ ਉਹ ਵੀ ਅਮਾਨਤ ਘਰੇ ਰੱਖਤੀ।
ਠੀਕ ਹੈ। ਠੀ- ਠੀਕ। ਇਹਦੀ ਕਿਵੇਂ ਜਾਣਕਾਰੀ ਮਿਲੀ?
ਪਹਿਲਾਂ ਤਾਂ ਬਹੁਤ ਤੁਹਾਡਾ ਵੀ ਧੰਨਵਾਦ ਜੀ।
ਨਹੀਂ ਨਹੀਂ, ਕੋਈ ਨਹੀਂ।
ਇਹ ਲੜਕੀ ਪਰਸ ਲੱਭਾ ਜੀ ਇੱਕ ਨੰਬਰ ਗਲੀ ਚੋਂ ਜੀ।
ਠੀਕ ਆ।
ਇਹਨੇ ਜਾ ਕੇ ਮੈਨੂੰ ਫੜਾਤਾ।
ਓਕੇ।
ਤੇ ਮੈਂ ਇਹਨਾਂ ਦਾ ਐਡਰੈਸ ਵੇਖਿਆ ਜੀ।
ਠੀਕ ਆ।
ਹਰਜੀਤ ਸਿੰਘ ਫੈਰੋਕੇ ਜੀ।
ਹੂੰ ਹੂੰ।
ਤੇ ਮੈਨੂੰ ਲੜਕੀ ਕਹਿੰਦੀ ਵੀ ਇਹ ਪੈਸੇ ਮਤਲਬ ਕੱਢ ਕੇ ਅ, ਤੁਸੀਂ ਆ ਰੱਖ ਲਓ।
ਠੀਕ ਆ।
ਮੈਂ ਕਹਿੰਦਾ ਨਹੀਂ, ਤੁਸੀਂ ਗੁਲਾਟੀ ਸਾਹਿਬ ਕੋਲੇ ਜਾ ਵੜੋ।
ਠੀਕ ਆ।
ਤੇ ਉਹ ਮਤਲਬ ਮਤਲਬ ਛਾਣਬੀਨ ਕਰ ਲੈਣਗੇ।
ਚੱਲ, ਹਾਂ, ਠੀਕ ਠੀਕ ਆ ਜੀ।
ਜਿਹਦਾ ਹੋਇਆ ਉਹ ਆਪੇ ਆ ਕੇ ਲੈ ਜਾਣਗੇ।
ਠੀਕ ਹੈ ਜੀ।
ਤੇ ਇਹ ਮੁੜ ਕੇ ਜੀ ਗਲੀ ਚੋਂ ਲੰਘਿਆ ਜਾਂਦਾ ਸੀਗਾ।
ਹੂੰ ਹੂੰ।
ਤੇ ਮੈਂ ਇਹਦੀ ਸ਼ਕਲ ਮਤਲਬ ਆਧਾਰ ਕਾਰਡ ਤੋਂ ਵੇਖੀ ਜੀ।
ਠੀਕ ਆ।
ਜੋ ਆਧਾਰ ਕਾਰਡ ਤੋਂ ਵੇਖੀ ਤੇ ਮੈਂ ਮੁੜ ਕੇ ਇਹਨੂੰ ਆਵਾਜ਼ ਮਾਰੀ, ਇਹ ਪੁੱਛਦਾ ਫਿਰਦਾ ਸੀ ਇਹ ਵਿਚਾਰਾ।
ਠੀਕ ਠੀਕ ਆ।
ਤੇ ਮੈਂ ਸ਼ਕਲ ਤਾਂ ਉਹੀ ਆ, ਫਿਰ ਮੈਂ ਉਹਦਾ ਨਾਮ ਪੁੱਛਿਆ।
ਠੀਕ ਆ।
ਤੇ ਇਹਨੇ ਦੱਸਿਆ ਵੀ ਹਰਜੀਤ ਫੈਰੋਕੇ ਆ।
ਠੀਕ ਆ, ਠੀਕ ਆ। ਠੀਕ ਆ।
ਤੇ ਫਿਰ ਮੈਂ ਕਿਹਾ ਲੜਕੀ ਸੀਗੀ ਉਹ ਮਤਲਬ ਉਹ ਆਪਾਂ ਲੈ ਲਈ।
ਠੀ- ਠੀਕ ਹੈ, ਓਕੇ।